ਥੋੜਾ ਘੁੰਡ ਜਿਹਾ ਕਰ, ਘੁੰਡ ਜਿਹਾ ਦਿਸਣਾ ਚਾਹੀਦਾ। ਇਹ ਇੰਨਾ ਨਹੀਂ, ਤੂੰ ਤਾਂ ਹੁਣ ਜਮਾਂ ਹੀ ਬਣ ਗਈ ਰਾਜਸਥਾਨ ਨਹੀਂ।
ਮੈਂ ਤਾਂ ਐਂ ਲੈ ਕੇ ਰੱਖਿਆ ਕਰਨੇ।
ਬੁਰਕਾ ਮੈਂ ਤਾਂ ਮਾੜੀ ਸੈੱਟ ਕਰਕੇ ਰੱਖ।
ਐਂ ਐਂ ਕਰਦੀ ਕਰ।
ਚੁੰਨੀ ਹੁਣ ਸਹੀ ਕਰਕੇ ਲੈ ਮਾੜਾ ਦਿਖਾ।
मुझे कुछ दिखाई नहीं दे रहा माँ। माँ मुझे कुछ दिखाई नहीं दे रहा माँ।
ਦਿਖਾਈ ਤਾਂ ਤੈਨੂੰ ਵਹਿੰਦਾ।
ਹਾਂ, ਦੇਖੀ ਕਿੰਨਾ ਖਲਾਰਾ ਪਿਆ ਪਿਆ।
ਖਲਾਰਾ ਆਪਾਂ ਸਾਫ਼ ਕਰ
ਬੋਕਰ ਲੈ ਕੇ ਆਉਣੀ ਸੀ ਨਾਲ।
ਆਪਾਂ ਲੱਗ ਜਾਂਦੀਆਂ ਸਾਫ਼ ਕਰ ਦਿੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਾਂ ਵੀ ਗਾਇਸ ਪਹਿਲਾਂ ਨਾਲੋਂ ਬਹੁਤ ਬੈਟਰ ਆ। ਖਾਂਸੀ ਜ਼ੁਕਾਮ ਤਾਂ ਵੈਸੇ ਲੱਗਿਆ ਹੀ ਆ ਤੇ ਚਲੋ ਹੌਲੀ ਹੌਲੀ ਫਰਕ ਪੈ ਜਾਊਗਾ। ਤੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਅੱਜ ਹੈਗਾ ਵੀਰਵਾਰ ਦਾ ਦਿਨ, ਤੁਹਾਨੂੰ ਪਤਾ ਹੀ ਆ ਕਿ ਤੁਸੀਂ ਵਲੌਗਾਂ 'ਚ ਦੇਖਦੇ ਹੀ ਹੋ ਵੀ ਆਪਾਂ ਜਾਂਦੇ ਹੁੰਦੇ ਹਾਂ ਬਾਬਾ ਫਰੀਦ ਜੀ ਦੇ ਮੱਥਾ ਟੇਕਣ, ਤੇ ਅੱਜ ਵੀ ਆਪਾਂ ਜਲਦੀ ਜਲਦੀ ਕੰਮ ਨਿਬੇੜ ਲਿਆ ਘਰ ਦਾ ਤੇ ਚੱਲੇ ਬਾਬਾ ਜੀ ਦੇ ਮੱਥਾ ਟੇਕਣ ਵਾਸਤੇ। ਤੇ ਬਾਕੀ ਗਾਇਜ਼ ਆਪਾਂ ਜਿਹੜੀ ਨੈਕਸਟ ਵੀਰਵਾਰ ਆਊਗਾ ਅਗਲਾ, ਤੇ ਉਸ ਟਾਈਮ ਫਿਰ ਆਪਾਂ ਬਾਬਾ ਜੀ ਦੇ ਇੱਕ ਤਾਂ ਡੱਬਾ ਚੜਾਉਣਾ ਹੈਗਾ ਮਠਿਆਈ ਦਾ, ਭਾਵੇਂ ਲੱਡੂਆਂ ਦਾ ਚੜਾ ਦਈਏ, ਭਾਵੇਂ ਗੁਲਾਬ ਜਾਮਨਾਂ ਦਾ ਚੜਾ ਦਈਏ। ਤੇ ਫਿਰ ਇੱਕ ਆਪਾਂ ਕਰਵਾਉਣੀ ਆ ਅਰਦਾਸ ਬਾਬਾ ਜੀ ਦੇ ਦੇਗ ਦੀ। ਤੇ ਬਈ ਆਪਾਂ ਮੰਨਤ ਮੰਗੀ ਸੀ ਬਾਬਾ ਜੀ ਤੋਂ, ਉਹਨਾਂ ਨੇ ਕਰਤੀ ਆਪਣੀ ਮੰਨਤ ਪੂਰੀ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਸ਼ਰਧਾ ਭਾਵਨਾ ਨਾਲ ਜੋ ਵੀ ਆਪਾਂ ਰੱਬ ਤੋਂ ਮੰਗੀ ਉਹ ਆਪਾਂ ਨੂੰ ਜ਼ਰੂਰ ਮਿਲਦਾ ਏ। ਤੇ ਮੈਂ ਤਾਂ ਵੈਸੇ ਪਰਤਿਆ ਚੁੱਕੀ ਹਾਂ ਵੀ ਅੱਜ ਤੱਕ ਜੋ ਵੀ ਪਰਮਾਤਮਾ ਤੋਂ ਮੰਗਿਆ ਤੇ ਰੱਬ ਨੇ ਦਿੱਤਾ ਆ। ਤੇ ਬਾਕੀ ਜੀ ਆਪਾਂ ਭਾਬੀ ਜੀ ਅੱਜ ਸਾਡੇ ਨਾਲ ਜਾਣਗੇ ਕਿਉਂਕਿ ਮੇਰੇ ਭਤੀਜੇ ਦਾ ਹੈਗਾ ਪੇਪਰ ਅੱਜ ਤੇ ਉਹ ਨਹੀਂ ਜਾਊਗਾ, ਤੇ ਭਾਬੀ ਜੀ ਸਾਡੇ ਨਾਲ ਜਾਣਗੇ ਤੇ ਉਹਨਾਂ ਦੀ ਵੇਟ ਕਰਦੇ ਆ। ਤੇ ਸੰਧੂ ਸਾਹਿਬ ਨਹਾ ਕੇ ਹੋਈ ਜਾਂਦੇ ਅੰਦਰ ਰੈਡੀ, ਤੇ ਮੈਂ ਤਾਂ ਕਾਫੀ ਟਾਈਮ ਦੀ ਰੈਡੀ ਹੋ ਗਈ ਸੀ ਕਿ ਉਹ ਥੋੜਾ ਜਿਹਾ ਟਾਈਮ ਜ਼ਿਆਦਾ ਲਾ ਦਿੰਦੇ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਜੀ ਵਲੌਗ ਦੇ ਨਾਲ ਤੁਸੀਂ ਜੁੜੇ ਰਹਿਣਾ ਤੇ ਲਾਸਟ ਤੱਕ ਵਲੌਗ ਜ਼ਰੂਰ ਦੇਖਿਆ ਕਰੋ। ਸੰਧੂ ਸਾਹਿਬ ਮੈਨੂੰ ਕਹਿੰਦੇ ਪੱਗ ਪੂਣੀ ਕਰਵਾਓ।
ਇੱਧਰ ਨੂੰ
ਹੁਣ ਆਪਾਂ ਹੋਰ ਕੋਈ ਕਲਰ ਲੈ ਕੇ ਅੱਗੇ ਪੱਗ ਦਾ, ਹਨਾ?
ਲਿਆਵਾਂਗੇ।
ਹੈਂ?
ਮੈਨੂੰ ਤਾਂ ਬਲੈਕ ਕਲਰ ਹੀ ਸੋਹਣਾ ਲੱਗਦਾ।
ਨਹੀਂ, ਸਾਰੇ ਸੋਹਣੇ ਲੱਗਦੇ ਆ।
ਇਹ ਪੱਗ ਹੈ ਉਹ ਵਧੀਆ, ਛੋਟੀ ਜੀ ਵੱਜ ਜਾਂਦੀ ਵਧੀਆ ਸਹੀ, ਹਨਾ?
ਸਾਰੇ ਸੋਹਣੇ ਹੁੰਦੇ ਕਲਰ ਦਾ। ਸੰਧੂ ਸਾਹਿਬ ਲਾਗੇ ਪੱਗ ਬੰਨਣ ਤੇ ਮੈਂ ਭਾਬੀ ਦੀ ਵੇਟ ਕਰੀ ਜਾਂਦੀ ਆ। ਵੈਸੇ ਗਲਤੀ ਕਰ ਲਈ, ਉੱਧਰ ਹੀ ਦੀ ਬਿਠਾ ਲੈਣਾ ਸੀਗਾ, ਹਨਾ। ਤੇ ਚਲੋ ਵੇਖਦੇ ਆ ਫਿਰ। ਵੈਸੇ ਅਸੀਂ ਵੀ ਅੱਜ ਬਾਈਕ ਤੇ ਹੀ ਚੱਲੇ ਆ। ਧੁੱਪ ਬਹੁਤ ਸੋਹਣੀ, ਸੂਰਜ ਵਧੀਆ ਨਿਕਲਿਆ ਦੇਖੋ। ਅੱਜ ਧੁੰਦ ਹੈ ਨੀ ਗੀ। ਲੈ ਬਈ ਸੰਧੂ ਸਾਹਿਬ ਹੋ ਗਏ ਰੈਡੀ, ਰੈਡੀ ਸਟੈਡੀ ਗੋ।
ਪੱਗ ਕਿਵੇਂ ਲੱਗਦੀ ਮੇਰੀ?
ਮੈਂ ਆਣੀ ਬਈ ਪੱਗ ਤਾਂ ਨਾ ਪੁੱਛੋ ਹੀ ਨਾ, ਕਮਾਲਾਂ ਹੀ ਲੱਗਦੀ।
ਵਧੀਆ ਵੱਜੀ।
ਹੁਣ ਤੁਸੀਂ ਪੱਗ ਹੀ ਬੰਨਿਆ ਕਰਨੀ ਬਸ।
ਹੋਰ ਕੀ ਆ, ਪੱਗ ਦਾ ਟ੍ਰੈਂਡ ਆ ਗਿਆ ਪੱਗ ਦਾ ਬਈ।
ਠੀਕ ਆ, ਆਪਾਂ 3-4 ਕਲਰ ਲਿਆਵਾਂਗੇ ਘੈਂਟ ਘੈਂਟ ਪੱਗਾਂ ਦੇ।
ਸਹੀ ਗੱਲ।
ਹੁਣ ਨੀ ਬੋਦੀਆਂ ਸੋਹਣੀਆਂ ਲੱਗਦੀਆਂ।
ਹੁਣ ਲੱਗਦੀ ਤੁਹਾਡੇ ਪੱਗ ਬੰਨੀ ਸੋਹਣੀ।
ਅੱਛਾ,
ਹਾਂ,
ਮੈਂ ਤਾਂ ਨਾ ਤੂੰ ਵੀ ਸਿੱਖ ਲਾ ਪੱਗ ਬੰਨਣੀ, ਮੈਂ ਤਾਂ ਨਾ ਤੂੰ ਵੀ ਬੰਨ ਲਿਆ ਕਰ, ਨਹੀਂ
ਗੱਲ ਤਾਂ ਤੁਹਾਡੀ ਪੱਕੀ ਹੈ ਹਨਾ।
ਤੂੰ ਫਿਰ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਸਿਰ ਨੰਗਾ ਨਾ ਰੱਖਿਆ ਕਰ।
ਠੀਕ ਆ,
ਚੁੰਨੀ ਤੇਰੇ ਆ ਘੁੰਡ ਜਿਹਾ ਕੱਢਿਆ ਹੋਇਆ ਨਾ, ਫਿਰ ਸੋਹਣਾ ਲੱਗਦਾ।
ਤੇ ਆਪਾਂ ਚੁੰਨੀ ਲੈ ਲਾਂਗੇ, ਕਿੱਡੀ ਗੱਲ ਆ।
ਲੈ ਕੇ ਮਾੜੀ ਲੈ ਕੇ ਤਾਂ ਵਿਖਾ,
ਜਦੋਂ ਸੰਧੂ ਸਾਹਿਬ ਨੇ ਫਰਮਾਇਸ਼ ਹੀ ਕਰਤੀ ਤੇ ਆਪਾਂ ਫਿਰ ਚੁੰਨੀ ਲੈ ਲਾਂਗੇ।
ਮਾੜੀ ਲੈ ਕੇ ਦਿਖਾਈ, ਲੈ ਕੇ ਜਾਂ ਤੂੰ ਮੈਨੂੰ ਫੋਨ ਮੈਨੂੰ ਫੜਾ ਦੇਣਾ।
ਹੁਣ ਮੇਰਾ ਹੱਥ ਨਹੀਂ ਵਿਹਲਾ ਇੱਧਰਲਾ, ਧੁੱਪੇ ਝਾਕਿਆ ਨਹੀਂ ਜਾਂਦਾ ਹਨਾ।
ਲੈ ਕਿਉਂ ਕਿੰਨੀ ਵਧੀਆ ਲੱਗਦੀ। ਹੋਰ ਅੱਗੇ ਨੂੰ ਕਰ ਚੁੰਨੀ ਉੱਤੋਂ ਥੋੜਾ ਘੁੰਡ ਜਿਹਾ ਕਰ, ਘੁੰਡ ਜਿਹਾ ਦਿਸਣਾ ਚਾਹੀਦਾ। ਇਹ ਇੰਨਾ ਨਹੀਂ, ਤੂੰ ਤਾਂ ਹੁਣ ਜਮਾਂ ਹੀ ਬਣ ਗਈ ਰਾਜਸਥਾਨ ਨਹੀਂ
ਮੈਂ ਤਾਂ ਐਂ ਲੈ ਕੇ ਰੱਖਿਆ ਕਰਨੇ, ਐਂ ਐਂ ਕਰਦੀ ਕਰ।
ਬੁਰਕਾ। ਮੈਂ ਤਾਂ ਮਾੜੀ ਸੈੱਟ ਕਰਕੇ ਰੱਖ ਚੁੰਨੀ, ਹੁਣ ਸਹੀ ਕਰਕੇ ਲੈ ਮਾੜਾ ਦਿਖਾ, ਦਿਖਾਈ ਤਾਂ ਤੈਨੂੰ ਵਹਿੰਦਾ ਦੇ ਜੂ।
ਮੁਝੇ ਕੁਛ ਦਿਖਾਈ ਨਹੀਂ ਦੇ ਰਹਾ ਮਾਂ, ਮਾਂ ਮੁਝੇ ਕੁਛ ਦਿਖਾਈ ਨਹੀਂ ਦੇ ਰਹਾ ਮਾਂ।
ਗੱਲਾਂ ਕਿਵੇਂ ਲਾਲ ਜਿਹੀਆਂ ਹੋਈਆਂ ਪਈਆਂ ਤੇਰੀਆਂ ਅੱਜ,
ਬੁਖਾਰ ਚੜਨਾ ਹੋਊਗਾ।
ਅੱਗੇ ਨਾਲ ਰੰਗ ਗੋਰਾ ਹੋ ਗਿਆ ਤੇਰਾ ਅੱਗੇ ਨਾਲੋਂ ਹਨਾ।
ਅੱਛਾ ਜੀ, ਅੱਗੇ ਮੈਂ ਕਾਲੀ ਸੀ?
ਹਾਂ ਪਤਾ ਪਹਿਲਾਂ ਕਾਲੀ ਜਿਹੀ ਹੁੰਦੀ ਸੀ।
ਮੈਂ ਕਦੇ ਕਾਲੀ ਸੀ ਨਹੀਂ, ਮੈਂ ਹਮੇਸ਼ਾ ਤੋਂ ਗੋਰੀ ਆ।
ਹਾਂ ਪਹਿਲਾਂ ਤਾਂ ਤੂੰ ਮਾੜਾ ਚੁੰਨੀ ਥੋੜ੍ਹੀ ਜਿਹੀ ਅੱਗੇ ਨੂੰ, ਨਹੀਂ ਚੁੰਨੀ ਥੋੜ੍ਹੀ ਜਿਹੀ, ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਬਾ ਇੱਥੇ ਐਂ ਐਂ ਲਿਆ ਕਰ, ਸੋਹਣੀ ਲੱਗਦੀ ਐ, ਬੇਬੇ ਜਿਹੀ ਲੱਗਦੀ।
ਨਹੀਂ ਬਸ ਮੇਰੇ ਵਾਲ ਖਰਾਬ ਹੋ ਜਾਣਗੇ ਹੁਣ। ਬੇਬੇ ਬਣਾਉਣ ਨਹੀਂ ਫਿਰਦੇ ਤੁਸੀਂ ਮੈਨੂੰ।
ਤੇ ਹੋਰ ਕੋਈ ਦੇਖੇ ਨਾ ਨਾ ਤੈਨੂੰ।
ਅੱਛਾ, ਮੇਰਾ ਸੂਟ ਸੋਹਣਾ।
ਹਾਂ ਤਾਂ ਮੈਂ ਕਹਿੰਦਾ ਸੂਟ ਤਾਂ ਤੂੰ ਮੈਂ ਤਾਂ ਨਵਾਂ ਹੀ ਪਾਉਣੀ, ਕੱਢ ਕੇ ਪਤਾ ਨਹੀਂ ਕਿੱਥੋਂ ਕੱਢਦੀ, ਨਵੇਂ ਸੂਟ ਹੀ ਪਾਉਣੀ ਆ ਵੀ ਨਿੱਤ।
ਹੂੰ ਹੂੰ ਤੇ ਹੋਰ
ਚਲ ਹੁਣ ਤੂੰ ਐਂ ਕਰ, ਚਾਹ ਬਣਾ ਲਾ, ਫਿਰ ਆਪਾਂ ਚੱਲੀਏ, ਲੇਟ ਹੋਈ ਜਾਂਦੇ ਹਨਾ।
ਪਰ ਮੇਰਾ ਨਾ ਗਲਾ ਬੜਾ ਹੀ ਦੁਖੀ ਜਾਂਦਾ। ਮੈਂ ਖੁਰਾਕ ਇੱਕ ਪਈ ਹੈ ਜਿਹੜੀ ਲੈ ਲਾ।
ਤੇਰੀ ਭਾਬੀ ਵੀ ਨਹੀਂ ਆਈ ਤੇਰੀ ਹਜੇ। ਖੁਰਾਕ ਤਾਂ ਲੈ ਲਾ ਜੇ ਮਹਿਸੂਸ ਹੁੰਦੀ ਹੈ ਤਾਂ।
ਭਾਬੀ ਨੇ ਟਾਈਮ ਹੀ ਬਹੁਤ ਲਾਤਾ। ਹੂੰ
ਵੇਖ ਲਾ।
ਜਮਾ ਮੂਡ ਉੱਤੇ ਕਰ
ਲੈ ਵੀ ਆਪਾਂ ਤਾਂ ਹੋ ਗਏ ਆ ਰੈਡੀ, ਤੇ ਹੁਣ ਫਿਰ ਮੈਡਮ ਵੀ ਰੈਡੀ ਆ, ਤਾਂ ਹੁਣ ਉਡੀਕ ਕਰਦੇ ਆ ਆਪਾਂ ਮੈਡਮ ਦੀ ਭਾਬੀ ਦੀ ਹਨਾ।
ਸਾਲੇ ਹਾਰ ਦੀ।
ਮੈਂ ਤਾਂ ਹੁਣ ਮੈਨੂੰ ਕਹਿਣਾ ਜਾਣੀ ਆਉਂਦਾ।
ਲੈ ਸਾਲੇ ਹਾਰ ਨਹੀਂ ਕਹਿਣਾ ਹੁੰਦਾ।
ਹਾਂ ਚਲੋ ਫਿਰ ਹੁਣ ਉਹ ਆਉਂਦੇ ਆ ਤੇ ਫਿਰ ਆਪਾਂ ਫਿਰ ਚੱਲਦੇ ਆ ਹੈਂ। ਤੇ ਅੱਜ ਆਪਾਂ ਜਾਣਾ ਵੀ ਮੋਟਰਸਾਈਕਲ ਦੀ ਆ।
ਮੈਂ ਚੁੰਨੀ ਫੇਰ ਲਾਤੀ, ਹੁਣ ਲੈ ਕੇ ਦੇਖਾਂ।
ਲੈ
ਗੱਡੀ ਪਤਾ ਕੀ, ਉੱਥੇ ਨਾ ਗੱਡੀ ਵੜਦੀ ਨਹੀਂ ਬਾਜ਼ਾਰ ਦੇ ਵਿੱਚ।
ਨਹੀਂ ਗੱਡੀ ਮੈਨੂੰ ਕੱਢਣੀ ਵੀ ਔਖੀ ਲੱਗਦੀ ਬਈ,
ਇੱਕ ਬਈ ਜਿਹੜਾ ਮੈਂ ਸੰਧੂ ਸਾਹਿਬ ਵਾਸਤੇ ਜੈਕਟ ਲੈ ਕੇ ਆਈ ਸੀ ਨਾ, ਤੇ ਉਹ ਸੰਧੂ ਸਾਹਿਬ ਦੇ ਹੈਗੀ ਥੋੜੀ ਜਿਹੀ ਵੱਡੀ, ਤੇ ਉਹ ਅਸੀਂ ਚੇਂਜ ਕਰਨੀ ਹੈ।
ਸੱਚੋ ਭੁੱਲ ਨਾ ਜਾਈ ਚੰਗਾ, ਠੀਕ ਆ।
ਸਰਦਾਰਨੀ ਵੈਸੇ ਸਹੀ ਗੱਲ ਆ ਤੁਹਾਡੀ, ਹੁਣ ਤੁਸੀਂ ਪੱਗ ਬੰਨਿਆ ਕਰੋਗੇ ਤੇ ਮੈਂ ਚੁੰਨੀ ਲਿਆ ਕਰੂੰਗੀ ਹਨਾ।
ਤੂੰ ਬੇਬੇ ਜੀ ਬਣ ਕੇ ਰੱਖਿਆ ਕਰ, ਬੇਬੇ ਬਣ ਕੇ ਰਿਹਾ ਕਰ, ਸਿਆਣੀ ਜੀ।
ਠੀਕ।
ਹੁਣ ਤੇਰਾ ਮੁੰਡਾ ਵੀ ਵਿਆਹੁਣ ਜੋਗਰਾ ਹੋਇਆ ਪਿਆ, ਸੁੱਖ ਨਾਲ ਜਵਾਨ ਹੋ ਗਿਆ ਸ਼ੋਰ।
ਹੂੰ ਹੂੰ ਸਹੀ ਗੱਲ ਆ, ਹੁਣ ਤੋਂ ਆਪਾਂ ਸਿਆਣੇ ਬਣਾਂਗੇ ਫੇਰ ਹੀ ਸਿਆਣੇ ਲੱਗਾਂਗੇ।
ਨਹੀਂ, ਮੇਰੀ ਗੱਲ ਸੁਣਿਓ, ਨਹੀਂ ਤਾਂ ਮੈਂ ਕਿਹਾ ਕਮਲੇ ਤਾਂ ਹੈਗੇ ਹੀ ਆਪਾਂ।
ਚਲੋ ਫਿਰ। ਅੱਛਾ, ਲੋਕ ਤਾਂ ਕਮਲੇ ਹੀ ਸਮਝਦੇ ਆ ਬਈ, ਹਨਾ, ਲੋਕ ਤਾਂ ਕਮਲੇ ਹੀ ਸਮਝਦੇ।
ਹੈਂ?
ਚਲ ਹੁਣ ਚਾਹ ਚੂ ਬਣਾਓ, ਫਿਰ ਆਪਾਂ ਚੱਲੀਏ। ਹੈਂ, ਠੀਕ।
ਚੱਲ ਬਣਾਉਣੀ ਆ। ਟੈਂਪੂ ਹੌਲੀ ਹੌਲੀ ਆਇਆ।
ਹੋਰ ਜਮਾ ਹੌਲੀ ਹੌਲੀ ਆਇਆ।
ਮੈਨੂੰ ਤਾਂ ਐ ਸੀ, ਮੈਂ ਆਖਿਆ ਜਾ ਕੇ ਹੀ ਲੈ ਕੇ ਆਉਣਾ ਪੈਣਾ।
ਮੈਂ ਵੀਰ ਜੀ ਨੂੰ ਵੇਖਿਆ, ਫਿਰ ਮੈਂ ਆਖਿਆ ਚੱਲ ਹੁਣ ਆਈ ਜਾਂਦੇ ਆ ਵੀਰ ਜੀ, ਮੈਂ ਕਿਹਾ ਮੁੜ ਕੇ ਆਉਣਗੇ।
ਤੇ ਹੋਰ ਮੈਂ ਕਿਹਾ ਜਾ ਕੇ ਦੇਖ ਕੇ ਆਓ, ਉਹ ਮੋਟਰਸਾਈਕਲ ਖੜਾ।
ਹਾਂ, ਮੈਂ ਵੇਖ ਲਿਆ ਸੀਗਾ, ਹਜੇ ਤਾਂ ਉਹ ਟਾਵਰ ਕੋਲੇ ਹੀ ਸੀਗੇ ਅਸੀਂ।
ਵੇਖ ਲਿਆ ਸੀ ਤੂੰ?
ਹਾਂ। ਹੈਂ?
ਮੈਂ ਆਖਿਆ ਤਾਂ ਸੀ, ਮੈਂ ਕਿਹਾ ਉਧਰ ਹੀ ਲੰਘ ਜਾਂਦੇ ਹਾਂ।
ਹਾਂ, ਮੈਂ ਆਪਦੀ ਸੋਚ ਗਈ।
ਤੂੰ ਜਦੋਂ ਜਾਣਾ ਹੀ ਆ,
ਹੈਂ? ਕੌਲੇ ਦਾ ਵੇਖ ਚੱਕੇ ਕਿਵੇਂ ਚਾਹ ਦੇ ਸਾਰਿਆਂ ਨੇ।
ਜਦੋਂ ਜਾਣਾ ਹੀ ਆ ਫਿਰ ਉਧਰ ਦੀ ਲੰਘ ਜਾਂਦੇ।
ਲੈ ਬਈ ਪੀਗੇ ਚਾਹ ਤੇ ਚੱਲ ਗਏ ਫਿਰ।
ਹਾਂ।
ਹੈਂ, ਅੱਜ ਆਪਾਂ ਲੇਟ ਬਹੁਤ ਹੋ ਗਏ ਆ।
ਹੋਰ ਕਵੇਲਾ ਹੀ ਹੋ ਗਿਆ। ਹੋਰ ਲੇਟ ਬਹੁਤ ਹੋ ਗਏ ਅੱਜ ਤਾਂ।
ਲਓ ਜੀ, ਆਪਾਂ ਆ ਗਏ ਆ ਫਾਟਕਾਂ ਤੇ, ਤੇ ਫਾਟਕ ਪਿਆ ਲੱਗਿਆ। ਸਾਡੇ ਨਾਲ ਹਰ ਵਾਰੀ ਐਂ ਹੁੰਦੀ ਹੈ, ਜਦੋਂ ਅਸੀਂ ਆਉਣੇ ਆ ਫਾਟਕ ਲੱਗਿਆ ਪਿਆ ਹੁੰਦਾ, ਹਨਾ ਕਿ ਨਹੀਂ?
ਹੋਰ ਕੀ, ਫਾਟਕ ਲੱਗਿਆ ਪਿਆ, ਅਸੀਂ ਹੋ ਗਏ ਲੇਟ।
ਇੱਧਰ ਸੰਧੂ ਸਾਹਿਬ ਵੀ ਟ੍ਰੇਨ ਦੀ ਵੇਟ ਦੇ ਵਿੱਚ ਹੈ ਨਾ ਕਿ ਨਹੀਂ?
ਹੁਣ ਲੱਗਣਗੇ 10-15 ਮਿੰਟ। 10-15 ਮਿੰਟ ਲੱਗਣਗੇ।
10-15 ਮਿੰਟ ਲੱਗਣਗੇ। ਤੇ ਦੇਖੋ ਬਈ,
ਟ੍ਰੇਨ 'ਚ ਚੜਾ ਦੇਣਾ ਸਾਨੂੰ।
ਹਾਂ, ਭਾਬੀ ਨੂੰ ਟ੍ਰੇਨ ਤੇ ਨਾ ਚੜਾ ਦਈਏ।
ਆਉਣ ਵਾਲੀ ਹੈ ਟ੍ਰੇਨ
ਵਧੀਆ ਹੁਣ ਜਾਊਂਗੀ।
ਹੈਂ, ਕਿੱਥੇ ਜਾ ਕੇ ਉਤਰੇਗੀ?
ਵਧੀਆ ਸੌਂ ਜੂੰਗੀ, ਵੇਖੀ ਜਾਊਗੀ ਜਿੱਥੇ ਲੈ ਜੂਗੀ।
ਸਟੇਸ਼ਨ ਦੇ ਉੱਪਰ।
ਤੁਸੀਂ ਮੈਨੂੰ ਇਹ ਦੱਸੋ ਵੀ ਟ੍ਰੇਨ ਇੱਧਰੋਂ ਆਊਗੀ ਕਿ ਇੱਧਰਲੀ ਸਾਈਡ ਤੋਂ ਆਊਗੀ ਟ੍ਰੇਨ?
ਆ ਇੱਧਰ ਹਾਰਨ ਤਾਂ ਮਾਰਦੀ ਆ, ਆਵੇਂ ਹਾਰਨ ਮਾਰੀ ਜਾਂਦੀ, ਦਿਸੀ ਜਾਂਦੀ।
ਤੁਸੀਂ ਦੱਸੋ ਕਿੱਧਰੋਂ ਆਊਗੀ? ਅੱਛਾ, ਇੱਧਰੋਂ। ਹਾਂ, ਦੇਖੀ ਕਿੰਨਾ ਖਲਾਰਾ ਪਿਆ ਪਿਆ।
ਖਲਾਰਾ ਆਪਾਂ ਸਾਫ਼ ਕਰ ਦਿੰਦੇ
ਬੋਕਰ ਲੈ ਕੇ ਆਉਣੀ ਸੀ ਨਾਲ।
ਆਪਾਂ ਲੱਗ ਜਾਂਦੀਆਂ ਸਾਫ਼ ਕਰ ਦਿੰਦਾ।
ਆਉਂਦੀ
ਲਓ ਜੀ,
ਇੰਜਣ ਹੀ ਲੱਗਦਾ।
ਹੌਲੀ ਹੌਲੀ।
ਟ੍ਰੇਨ ਆ ਗਈ। ਡੱਬੇ ਗਿਣੋ ਟ੍ਰੇਨ ਦੇ ਕਿੰਨੇ ਆ। ਡੱਬੇ ਗਿਣੋ ਬਈ ਟ੍ਰੇਨ ਦੇ ਕਿੰਨੇ ਆ। ਲੰਬੀ ਹੋਊਗੀ, ਨਹੀਂ ਛੋਟ ਕੋਈ ਆ।
ਹੱਥ ਵਾਲੀ ਪਾਸਾ।
ਚੱਲ।
ਚਲੋ
ਚਲੋ,
ਲਓ ਜੀ, ਸੰਧੂ ਸਾਹਿਬ ਦੇ ਕੱਪੜੇ ਕਰਨੇ ਸੀ ਚੇਂਜ ਤੇ ਸੰਧੂ ਸਾਹਿਬ ਹੋ ਗਏ ਖੁਸ਼ ਪੂਰੇ। ਇੱਕ ਚੀਜ਼ ਚੇਂਜ ਕਰਕੇ ਤੇ ਦੋ ਚੀਜ਼ਾਂ ਮਿਲ ਗਈਆਂ ਤੁਹਾਨੂੰ, ਹੈ।
ਪੈਸੇ ਲਵਾਤੇ ਤੂੰ, ਹੋਰ ਕੀ ਕਰਨਾ?
ਤੇ ਹੁਣ ਅਸੀਂ ਵੇਹਨੇ ਆ, ਕੁਛ ਨਾ ਕੁਛ ਖਾਣੇ ਆ ਬਈ ਜਾ ਕੇ। ਭੂਖ ਲੱਗੀ ਹੈ, ਰੁਕੋ। ਸੰਧੂ ਸਾਹਿਬ ਨੇ ਇੱਕ ਚੀਜ਼ ਮੋੜੀ ਹੈ ਤੇ ਦੋ ਚੀਜ਼ਾਂ ਲੈ ਲਈਆਂ ਹੈ।
ਪੈਸੇ ਲਵਾਉਣੇ ਸੀ, ਲਵਾ ਦੇ।
ਲਓ ਜੀ, ਹੁਣ ਅਸੀਂ ਆਏ ਆ ਮੈਡੀਸਨ ਲੈਣ ਵਾਸਤੇ ਮੇਰੀ ਖੰਘ ਦੀ।
ਸੰਧੂ ਸਾਹਿਬ ਖੜੇ ਹੁਣ ਮੈਨੂੰ ਉਡੀਕ ਰਹੇ ਆ ਵੀ ਕੁਛ ਖਾਈਏ ਪੀਏ। ਹੈ ਘੰਟਾ ਘਰ ਫਰੀਦਕੋਟ ਦਾ ਦੇਖੋ ਬਈ, ਕਰੋ ਚੈੱਕ।
ਇਹਦੇ ਕੋਲ ਤਾਂ ਵਾਰੀ ਨਹੀਂ ਆਉਂਦੀ
ਕੀ ਕਹਿੰਦੇ ਆ
ਗੋਲ ਗੱਪਿਆਂ ਦੀ। ਮੈਂ ਭੀੜ ਹੀ ਬਹੁਤ ਆ ਗੋਲ ਗੱਪਿਆਂ ਵਾਲੇ ਕੋਲੇ।
ਫੇਰ ਹੁਣ?
ਚਲ ਉਧਰ ਤੇ ਵੇਖੀਏ, ਸਵਾਦ ਹੈਗਾ ਇਹ। ਹੋਰ ਕਿਤੋਂ ਖਾਈਏ? ਚਲ ਹੋਰ ਕਿਤੋਂ ਦੇਖ
ਮੈਡੀਸਨ ਆਪਾਂ ਲੈ ਲਈ, ਕਿਤੋਂ ਹੋਰ ਖਾ ਲੈਨੇ ਆ।
ਚੱਲ ਬੈਠਾ ਜੇ
ਠੰਡ ਲੱਗਦੀ ਸੀ ਬਈ, ਆਪਾਂ ਫੇਰ ਕੱਢ ਕੇ ਜਿਹੜਾ ਸ਼ਾਲ ਆ ਲੈ ਲਿਆ ਉੱਪਰ ਤੇ ਸੰਧੂ ਸਾਹਿਬ ਮੈਨੂੰ ਕਹਿੰਦੇ ਨੰਗੇ ਸਿਰ ਨਹੀਂ ਰਹਿਣਾਗਾ, ਤਾਂ ਕਰਕੇ ਫਿਰ ਆਪਾਂ ਸ਼ਾਲ ਲਿਆ ਕੱਢ ਤੇ ਸ਼ਾਲ ਲੈ ਲਿਆ ਸਿਰ ਤੇ। ਤੇ ਸਾਨੂੰ ਖਾਣ ਵਾਸਤੇ ਕੁਛ ਨਹੀਂ ਮਿਲਿਆ ਅੱਜ, ਤੇ ਵੇਖਦੇ ਆ ਵੀ ਸੰਧੂ ਸਾਹਿਬ ਮੈਨੂੰ ਕੁਛ ਖਵਾਉਂਦੇ ਆ ਕਿ ਨਹੀਂ ਖਵਾਉਂਦੇ। ਭੁੱਖ ਬਹੁਤ ਲੱਗੀ ਪਈ ਆ। ਤੇ ਤੁਸੀਂ ਕਹਿੰਦੇ ਹੋਵੋਗੇ ਵੀ ਗਏ ਤਾਂ ਹੀ ਤਿੰਨ ਜਾਣੇ ਸੀ ਤੇ ਆਈ ਦੋ ਜਾਣੇ ਜਾਂਦੇ ਆ। ਐਕਚੁਅਲੀ ਚ ਭਤੀਜਾ ਮੇਰਾ ਜਿਹੜਾ ਉਹ ਬਾਬਾ ਫਰੀਦ ਮੱਥਾ ਟੇਕਣ ਆਇਆ ਸੀ ਤੇ ਭਾਬੀ ਜੀ ਉਹਦੇ ਨਾਲ ਚਲੇ ਗਏ ਤੇ ਫਿਰ ਅਸੀਂ ਦੋਨੋਂ ਜਣੇ ਰਹਿ ਗਏ ਆ। ਤੇ ਹੁਣ ਦੇਖਦੇ ਆ ਜੇ ਸਾਨੂੰ ਕੁਛ ਖਾਣ ਨੂੰ ਮਿਲਿਆ ਤਾਂ ਕੁਛ ਖਾਵਾਂਗੇ, ਤੇ ਨਹੀਂ ਫਿਰ ਆਪਾਂ ਚੱਲਦੇ ਹਾਂ ਸਿੱਧੇ ਘਰੇ, ਤੇ ਘਰੇ ਜਾ ਕੇ ਕੁਛ ਨਾ ਕੁਛ ਬਣਾ ਕੇ ਖਾ ਲਾਂਗੇ। ਖਾ ਕੇ ਚੈੱਕ ਕਰ ਸਕਦੇ ਆ?
ਖਾਣ ਨੂੰ ਵੀ ਆ ਵਧੀਆ ਜੀ।
ਨਹੀਂ, ਕਈ ਵਾਰੀ ਨਾ ਟੇਸਟ ਹੀ ਨਹੀਂ ਹੁੰਦੇ।
ਖਾ ਕੇ ਚੈੱਕ ਕਰ ਲਓ।
ਚੀਰ ਦੇ ਇੱਕ
ਚਲੋ ਪਾ ਦੇ ਪਾ ਦੇ ਖਾ ਲਓ।
ਬੀਜ ਨਾ ਹੋਣ ਵਿੱਚ ਜ਼ਿਆਦਾ, ਹਨਾ।
ਨਹੀਂ, ਅੱਜ ਕੱਲ੍ਹ ਦਾ ਵੀ ਹੁੰਦਾ ਮੋਟਾ।
ਹਾਂ, ਅਸੀਂ ਆ ਗਏ ਹਾਂ ਬਈ ਖੇਤ ਗੇੜਾ ਮਾਰਨ ਵਾਸਤੇ, ਕਿਉਂਕਿ ਜਦੋਂ ਆਪਾਂ ਰਸਤੇ ਵਿੱਚ ਦੀ ਲੰਘਦੇ ਹਾਂ ਤਾਂ ਸਾਡਾ ਆਉਂਦਾ ਖੇਤ, ਤੇ ਸੰਧੂ ਸਾਹਿਬ ਕਹਿੰਦੇ ਵੀ ਮੈਂ ਤਾਂ ਖੇਤ ਗੇੜਾ ਮਾਰ ਕੇ ਜਾਣਾ। ਤੁਹਾਨੂੰ ਪਤਾ ਹੀ ਵੀ ਜਦੋਂ ਅਸੀਂ ਫਰੀਦਕੋਟ ਤੋਂ ਆਉਣੇ ਆ ਤੇ ਰਸਤੇ ਦੇ ਵਿੱਚ ਖੇਤ ਅਸੀਂ ਗੇੜਾ ਮਾਰਨਾ ਹੀ ਹੁੰਦਾ।
ਚੱਲੀਏ ਫਿਰ।
ਤੇ ਸੰਧੂ ਸਾਹਿਬ ਕਹਿੰਦੇ ਵੀ ਮੈਂ ਤਾਂ ਚੱਲਿਆ ਗੇੜਾ ਮਾਰਨ। ਮੈਂ ਕਿਹਾ ਚੱਲ ਵੇਖ ਲਓ, ਕਣਕ ਦੇਖੀ ਆ, ਬਹੁਤ ਵਧੀਆ ਉੱਗਰੀ ਪਈ ਆ, ਹਨਾ, ਤੇ ਪਾਣੀ ਵੀ ਸਾਰੇ ਲੱਗ ਗਿਆ ਏ ਤੇ ਹੁਣ ਕੋਈ ਟੈਨਸ਼ਨ ਨਹੀਂ।
ਪਾਣੀ ਲਾਤਾ। ਹਾਂ, ਕੇਰਾਂ ਤਾਂ ਹੁਣ ਵਧੀਆ ਦਵਾਈ ਦਵਾਈ ਪਾਈ ਆ, ਗਾਂਹ ਵੇਖੋ ਕੀ ਰਿਜ਼ਲਟ ਆ ਦਵਾਈ ਦਾ, ਹਨਾ।
ਅੱਛਾ, ਦਵਾਈ ਕਾਹਦੀ ਪਾਈ ਆ?
ਦਵਾਈ ਗੁੱਲੀ ਡੰਡਾ ਮਾਰਨ ਵਾਸਤੇ, ਬਾਥੂ ਵਿੱਚ ਹੋਰ ਜਿਹੜਾ ਹੁੰਦਾ ਗੰਦ ਪਹਿਲੇ ਜਿਹਾ ਕਣਕ
ਅੱਛਾ, ਵੈਸੇ ਮੈਨੂੰ ਤਾਂ ਕੁਛ ਲੱਗਦਾ ਨਹੀਂ ਉੱਗਰਿਆ।
ਐਵੇਂ ਲੱਗਦਾ ਬਹੁਤ ਆ।
ਅੱਛਾ, ਤੇ ਚੱਲੀਏ ਫਿਰ ਹੁਣ।
ਹੋਰ ਚਲ ਮੈਂ ਮੋੜਾਂ ਮੋਟਰਸਾਈਕਲ ਆ, ਚੱਕ ਅਮਰੂਦ ਚੱਕ ਆਪਣੇ।
ਚਲੋ ਮੈਂ ਤੇ ਅਸੀਂ ਰਸਤੇ ਦੇ ਵਿੱਚ ਲੈ ਲਏ, ਕੁਛ ਨਹੀਂ ਖਾ ਕੇ ਆਈ ਕਿਉਂਕਿ ਤੁਹਾਨੂੰ ਪਤਾ ਹੀ ਵੀ ਮੇਰਾ ਗਲਾ ਖਰਾਬ ਆ। ਤੇ ਅਸੀਂ ਰਸਤੇ ਦੇ ਵਿੱਚ ਲੈ ਲਏ ਸੀ ਅਮਰੂਦ, ਤੇ ਅਮਰੂਦ ਚੀਰ ਕੇ ਨੂਨ ਲਾ ਕੇ ਆਪਾਂ ਘਰੇ ਜਾ ਕੇ ਖਾਵਾਂਗੇ। ਤੇ ਚੱਲਦੇ ਹਾਂ ਬਸ ਘਰੇ। ਅੱਜ ਅਸੀਂ ਜਲਦੀ ਵਾਪਸ ਆ ਗਏ ਆ, ਅੱਗੇ ਸਾਨੂੰ 3-4 ਵੱਜ ਜਾਂਦੇ ਆਉਂਦਿਆਂ ਨੂੰ, ਤੇ ਅੱਜ ਤਾਂ ਅਸੀਂ 2:30 ਵਜੇ ਵਾਪਸ ਆ ਗਏ ਆ। ਤੇ ਚਲੋ ਚੱਲਦੇ ਹਾਂ ਘਰੇ।
ਹਾਂਜੀ, ਆ ਗਏ ਜੀ ਸ਼ਹਿਰੋਂ। ਫਿਰ ਆਪਾਂ ਹੁਣ ਧੁੱਪ ਸੇਕਦੇ ਹਾਂ ਕੋਠੇ ਤੇ ਬਹਿ ਕੇ, ਤੇ ਨਾਲੇ ਖਾਨੇ ਅਮਰੂਦ ਲੈ ਕੇ ਆਂਦੇ ਸੀਗੇ ਆਉਣ ਲੱਗਿਆ। ਮੈਡਮ ਦਾ ਖਾਣ ਵੀ ਲੱਗ ਗਈ।
ਬਹੁਤ ਸਵਾਦ ਆ।
ਹੈਂ?
ਵੈਸੇ ਵਧੀਆ ਰਹਿ ਗਿਆ, ਅੱਜ ਆਪਾਂ ਕੋਈ ਤਲੀ ਫਲੀ ਚੀਜ਼ ਨਹੀਂ ਖਾਧੀ ਗੀ।
ਸੱਚੀ ਸਵਾਦ ਹੈ?
ਬਹੁਤ ਟੇਸਟੀ ਆ।
ਲੈ ਬੀਬੀ, ਆਪਾਂ ਵੀ ਖਾ ਲਈਏ ਦੋ।
ਐਤਕੀ ਪਤਾ ਕੀ ਆ, ਜਦੋਂ ਦੀ ਗਰਮੀ ਸ਼ੁਰੂ ਹੋਈ ਆ ਮੈਂ ਉਦੋਂ ਦੀ ਅਮਰੂਦ ਹੀ ਵੇਖਦੀ ਆਉਣੀ ਆ, ਅਮਰੂਦ ਜਮਾਂ ਨਹੀਂ ਘਟੇ।
ਹਾਂ, ਇਹ ਤੀ ਫਿਰ ਮੁੱਕੇ ਨਹੀਂ ਅਮਰੂਦ।
ਤੇ ਟੇਸਟੀ ਬੜੇ ਆ। ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਅੱਜ ਕੋਈ ਤਲੀ ਫਲੀ ਚੀਜ਼ ਨਹੀਂ ਖਾਣੀ। ਪਹਿਲਾਂ ਸਾਡਾ ਇਰਾਦਾ ਬਣ ਗਿਆ ਸੀ ਕੁਝ ਖਾ ਲਾਂਗੇ, ਫਿਰ ਮੈਂ ਕਿਹਾ ਨਹੀਂ, ਆਪਾਂ ਅਮਰੂਦ ਲੈ ਕੇ ਜਾਵਾਂਗੇ, ਤੇ ਮੇਰੇ ਫੇਵਰੇਟ ਵੀ ਆ ਅਮਰੂਦ।
ਫਿਰ ਆਪਾਂ ਖਾਂਦੇ ਆ ਜੀ ਹੁਣ ਅਮਰੂਦ, ਫਿਰ ਦੇਖਦੇ ਆ ਟੇਸਟ ਕਿਸ ਤਰ੍ਹਾਂ ਦਾ।
ਮੈਨੂੰ ਤਾਂ ਬਹੁਤ ਸਵਾਦ ਲੱਗੇ। ਮੈਂ ਮਿਰਚਾਂ ਪਾਉਣਾ ਭੁੱਲ ਗਈ।
ਵਧੀਆ ਲੱਗੇ? ਹਾਂ, ਮੈਂ ਬਹੁਤ ਵਧੀਆ ਸਵਾਦ ਹੈ ਨਾ, ਬੜੇ ਟੇਸਟ ਆ। ਅੱਜ ਮੌਸਮ ਥੋੜਾ ਜਿਹਾ
ਬਹੁਤ ਜ਼ਿਆਦਾ ਟੇਸਟ। ਅੱਜ ਜਿਹੜੀ ਧੁੱਪ ਆ ਉਹ ਬਹੁਤ ਮੱਧਮ ਆ, ਮੱਧਮ ਆ ਧੁੱਪ ਅੱਜ।
ਛਾਂ ਜਿਹੀ ਵਾਲਾ ਬਣਿਆ ਪਿਆ ਹਨਾ। ਮੈਂ ਤਾਂ ਨਾ ਬੱਦਲ ਮੀਂਹ ਮੂੰਹ ਆਊਗਾ ਲਾਜ਼ਮੀ, ਮੀਂਹ ਲੱਗਦਾ ਮੈਨੂੰ ਤਾਂ, ਮੀਂਹ ਆਊਗਾ ਹਨਾ। ਮੌਸਮ ਮੀਂਹ ਵਾਲਾ ਬਣਿਆ ਪਿਆ।
ਮੀਂਹ ਮੀਂਹ ਨਹੀਂ, ਹੁਣ ਧੁੰਦਾਂ ਪਿਆ ਕਰਨਗੀਆਂ
ਹੈਂ, ਵਾਕਈ ਬਹੁਤ ਸਵਾਦ ਬਈ।
ਹਨਾ। ਆ ਜਾਓ ਜਿਹਨੇ ਜਿਹਨੇ ਅਮਰੂਦ ਖਾਣੇ ਖਾ ਲਓ। ਚੁੱਲ੍ਹਾ ਆਪਣਾ ਵਿਚਾਰਾ ਕਹਿੰਦਾ ਹੋਊਗਾ ਵੀ ਇੱਕ ਤਾਂ ਸਾਗ ਬਣਿਆ ਮੇਰੇ ਤੇ, ਤੇ ਇੱਕ ਬਣਾਏ ਆ ਆਲੂ ਦੇ ਪਰੌਂਠੇ, ਤੇ ਹੁਣ ਕੁਛ ਬਣਾਉਣ ਦਾ ਨਾਂ ਹੀ ਨਹੀਂ ਲੈਂਦੇ ਹੈ।
ਹੁਣ ਤੂੰ ਐਂ ਕਰ, ਕਿਸੇ ਦਿਨ ਪਤਾ ਕੀ ਕਰ, ਪ੍ਰਸ਼ਾਦ ਬਣਾ ਵਧੀਆ ਕੜਾਹ ਦੇਸੀ ਘਿਓ ਦਾ ਹਨਾ।
ਹਾਂ, ਪ੍ਰਸ਼ਾਦ ਬਣਾ ਲਾਂਗੇ, ਨਾਲੇ ਮੇਰੇ ਗਲੇ ਨੂੰ ਵੀ ਠੀਕ ਆ ਹਨਾ।
ਹਾਂ, ਪ੍ਰਸ਼ਾਦ ਬਣਾ ਕੇ ਖਾਣਾ ਚਾਹੀਦਾ, ਖੰਘ ਖੁੰਘ ਵੀ ਸੈੱਟ ਹੋ ਜਾਂਦੀ ਇਹਦੇ ਨਾਲ। ਇਹ ਖੁਸ਼ਕੀ ਨਾਲ ਹੀ ਹੁੰਦੀ ਖੰਘ ਵੀ,
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਤੇ ਆਪਾਂ ਖਾਂਦੇ ਨਹੀਂ ਪ੍ਰਸ਼ਾਦ ਹਨਾ। ਚੰਗੀ ਤਰ੍ਹਾਂ ਘਿਓ ਬਣਾ ਕੇ ਪਾਇਆ ਬਣਾ ਖਾਧਾ ਹੋਵੇ।
ਤੇ ਸਾਡੇ ਦੇਖੋ ਬਈ ਗੁਰਦੁਆਰਾ ਸਾਹਿਬ, ਉਹ ਦੇਖੋ ਸਾਡੇ ਘਰ ਦੇ ਜਮਾਂ ਨੇੜੇ ਆ ਹਨਾ।
ਉੱਠਣ ਸਾਰ ਹੀ ਆਪਾਂ ਨੂੰ ਮੱਥਾ ਟੇਕਣਾ।
ਕਿਸੇ ਦਿਨ ਆਪਾਂ ਪਤਾ ਕੀ ਕਰਾਂਗੇ, ਗੁਰਦੁਆਰਾ ਦਿਖਾਵਾਂਗੇ ਵਿੱਚੋਂ ਸਾਰਾ
ਹਾਂ, ਬਣਾ ਲਈ ਵਲੋਗ ਕਿਸੇ ਦਿਨ।
ਹਨਾ।
ਆ ਹੁਣ ਕੋਤਰੀਆਂ ਖੁੱਲਣੀਆਂ ਗੁਰਦੁਆਰਾ ਲਗਾਤਾਰ।
ਅਸੀਂ ਕਿਸੇ ਦਿਨ ਗੁਰਦੁਆਰੇ ਜਾ ਕੇ ਨਾ ਤੇ ਵਿੱਚੋਂ ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ। ਸਾਡਾ ਗੁਰਦੁਆਰਾ ਨਾ ਬਹੁਤ ਜ਼ਿਆਦਾ ਸੋਹਣਾ ਬਣਿਆ, ਬਹੁਤ ਹੀ ਜ਼ਿਆਦਾ ਸੋਹਣਾ।
ਬਹੁਤ ਸੋਹਣਾ ਬਣਿਆ ਬਈ, ਸਹੀ ਗੱਲ ਆ।
ਹੁਣ ਧੁੱਪ ਜੀ ਨਿਕਲੀ ਹੈ ਹਨਾ।
ਹਾਂ,
ਹੁਣ ਬਈ ਮੈਂ ਤਾਂ ਇੱਕ ਘੰਟਾ ਪੈਣੀ ਆ ਇੱਥੇ, ਤੇ ਤੁਸੀਂ ਕਰੋ ਡਾਂਸ।
ਤੇ ਮੈਂ ਡਾਂਸ ਕਰਦਾ, ਠੀਕ ਆ। ਮੈਂ ਭੰਗੜਾ ਪਾ ਲੈਣਾ, ਫਿਰ ਤੂੰ ਪੈ ਜਾ। ਮੇਰਾ ਵੀ ਪੈਣ ਨੂੰ ਜੀ ਕਰਦਾ, ਅੱਜ ਮੈਂ ਨਾ ਪਾਵਾਂ।
ਤੁਸੀਂ ਕਰੋ ਡਾਂਸ ਤੇ ਮੈਂ ਪੈਣੀ ਆ।
ਅੱਜ ਮੇਰੇ ਵੀ ਬਈ ਅੱਜ ਕੰਮ ਨਿਬੜੇ, ਅੱਜ ਮੈਂ ਵੀ ਛੁੱਟੀ ਤੇ ਹੀ ਹਾਂ।
ਛੁੱਟੀ ਤੇ ਆ?
ਤੇ ਮੇਰਾ ਵੀ ਜੀ ਕਰਦਾ ਮੈਂ ਕੰਬਲ ਲਵਾਂ ਨੱਪ ਤੇ ਬਸ 4-5 ਵਜੇ ਤੱਕ ਸੌਂ ਜਾ, ਚਾਰ ਜਿੰਨਾ ਚਿਰ ਸੂਰਜ।
ਹਾਂ, ਤੇ ਸੁੱਤੇ ਰਹੋ।
ਸਹੀ ਗੱਲ ਆ, ਰੈਸਟ ਕਰਨ ਦਾ ਜੀ ਕਰਦਾ ਅੱਜ ਤਾਂ, ਹੋਰ ਕੀ ਕੰਮ।
ਸੌਂ ਜੇ ਤੁਹਾਨੂੰ ਕੋਈ ਕਹਿੰਦਾ ਵੀ ਤੁਸੀਂ ਨਾ ਸੌਂ, ਮੈਂ ਤਾਂ ਆਪ ਸੌਂਨੀ ਆ।
ਤੂੰ ਮੇਰੀਆਂ ਥੋੜ੍ਹੀਆਂ ਲੱਤਾਂ ਨੱਪ ਕੇ ਦੇਖ, ਇੱਕ ਤਾਂ ਮੇਰੀਆਂ ਲੱਤਾਂ ਨੱਪ ਕੇ ਦੇਖਣੀਆਂ ਹੀ ਅੱਜ, ਹੱਸ ਦੀ ਗੱਲ ਨਹੀਂ, ਰੇਹ ਰੂ ਖਿਲਾਰ ਦੇਣੀਆਂ, ਖੱਲੀਆਂ ਪੈ ਗਈਆਂ ਮੇਰੇ ਲੱਤਾਂ ਦੇ ਵਿੱਚ।
ਅਰਮਾਨ ਨੇ ਆ ਜਾਣਾ ਘੰਟੇ ਕੁ ਤੱਕ, ਬਸ ਸੁੱਤੇ ਪਏ ਆਪਾਂ।
ਮਾਲਿਸ਼ ਕਰ ਦੇਣੀ ਮੇਰੀ ਲੱਤਾਂ ਦੀ।
ਹੁਣ ਬਹਿ ਜਾਣ ਤੋਂ 10 ਮਿੰਟ ਰੈਸਟ ਲੈ ਲੈਣ ਦਿਓ ਮੈਨੂੰ।
ਸੂਟ ਬਣਾ ਸੂਟ ਬਣਾ ਦੂੰ 200 ਰੁਪਏ ਵਾਲਾ।
ਹੈਂ? ਮੈਂ ਕੀ ਕਰਾਂ?
ਸੂਟ ਬਣਾ ਦੂੰ ਤੈਨੂੰ, ਲੱਤਾਂ ਦੀ ਮਾਲਿਸ਼ ਕਰ ਦੇ ਮਾੜੀ ਜਿਹੀ।
200 ਰੁਪਈਏ ਵਾਲੀ ਤਾਂ ਮੇਰੀ ਚੁੰਨੀ ਨਹੀਂ ਆਉਂਦੀ ਗੀ, ਸੂਟ ਕਿੱਥੋਂ ਆ ਜਾਊਗਾ?
ਚੱਲ ਚੁੰਨੀ ਲੈ ਦੂੰ ਇੱਕ ਤੈਨੂੰ ਵਧੀਆ ਜੀ ਬਸ।
ਚੁੰਨੀ ਵੀ ਨਹੀਂ ਆਉਂਦੀ।
ਹੋਰ ਆ ਜਾਊਗੀ 200 ਦੀ ਤਾਂ।
ਨਾ।
ਹੋਰ ਨਹੀਂ ਆਉਂਦੀ? ਚੁੰਨੀ ਵੀ ਮਹਿੰਗੀਆਂ ਤੁਹਾਡੀਆਂ ਯਾਰ।
ਦੇਖੋ ਬਈ ਅੱਜ ਦਾ ਮੌਸਮ ਕਰੋ ਚੈੱਕ, ਬੱਦਲਵਾਈ ਵੀ ਹੋਈ ਪਈ ਆ। ਅੱਜ ਤਾਂ ਸੂਰਜ ਦਿਸੀ ਜਾਂਦਾ।
ਲੈ, ਅੱਜ ਤਾਂ ਮੈਡਮ ਔਲੇ ਇੱਧਰ ਹੀ ਬੈਠੀ ਵੀ ਔਲਿਆਂ ਦਾ ਕੀ ਬਣਾ ਰਹੀ ਹੈ ਫਿਰ?
ਔਲਿਆਂ ਦਾ ਆਪਾਂ ਅਚਾਰ ਬਣਾਉਣੇ ਆ।
ਅੱਛਾ, ਅਚਾਰ ਬਣਾਉਣਾ ਹੈ।
ਤੇ ਹੋਰ ਮੈਂ ਆਖਿਆ ਅਮਰੂਦ ਵੀ ਖਾ ਲਏ, ਗੱਲਾਂ ਬਾਤਾਂ ਵੀ ਆਪਣੀਆਂ ਖੂਬ ਹੋ ਗਈਆਂ।
ਹਾਂ।
ਤੇ ਹੁਣ ਆਪਾਂ ਥੋੜਾ ਜਿਹਾ ਕੰਮ ਕਰ ਲਈਏ।
ਚਲੋ ਔਲਿਆਂ ਦਾ
ਕੱਲ ਦੇ ਮੈਂ ਲਈ ਬੈਠੀ ਸੀ ਔਲੇ, ਤੇ ਮੈਂ ਕਿਹਾ ਚਲੋ ਬਈ ਅੱਜ ਆਪਾਂ ਔਲਿਆਂ ਦਾ ਅਚਾਰ ਪਾਉਣੇ ਆ ਤੇ ਪਾਵਾਂਗੇ ਤਾਂ ਖਾਵਾਂਗੇ।
ਔਲਿਆਂ ਦਾ ਵੀ ਹੁਣ ਵੀ ਸੀਜ਼ਨ ਆ, ਔਲਿਆਂ ਦੇ ਅਚਾਰ ਦਾ ਵੀ ਹਨਾ, ਹੁਣ ਹੀ ਟਾਈਮ ਆ, ਔਲੇ ਇਸ ਰੁੱਤ 'ਚ ਹੀ ਆਉਂਦੇ ਹਨਾ। ਤੇ ਹਾਂ ਹੋਰ।
ਨਹੀਂ, ਮੇਰੇ ਹਿਸਾਬ ਨਾਲ ਗਰਮੀਆਂ 'ਚ ਵੀ ਹੁੰਦੇ ਹੁਣ, ਪਰ ਜ਼ਿਆਦਾ ਤਾਂ ਇਸ ਰੁੱਤ 'ਚ ਹੀ ਹੁੰਦੇ ਆ।
ਹਾਂ, ਹੁਣ ਅਚਾਰ ਪਾਉਣਾ ਚਾਹੀਦਾ, ਵਾਹਵਾ ਸਾਰਾ ਬਣਾ ਲੈਣਾ ਸੀ ਅਚਾਰ। ਇਹ ਤਾਂ ਤੂੰ ਥੋੜੇ ਜਿਹੇ ਲਏ ਲੱਗਦੇ ਆ।
ਮੇਰੀ ਗੱਲ ਸੁਣੋ, ਭਾਈ ਕੋਲੇ ਨਾ ਕਿਲੋ ਹੀ ਸੀਗੇ ਤੇ ਕਿਲੋ ਦੇ ਕਿਲੋ ਹੀ ਮੈਂ ਲੈ ਲਏ।
ਹੂੰ। ਅੱਛਾ।
ਤੇ ਮੈਂ ਕਿਹਾ ਚਲੋ ਇੰਨੇ ਕੁ ਤਾਂ ਆਪਾਂ ਅਚਾਰ ਪਾਈਏ, ਇੰਨਾ ਕੁ ਪਾ ਕੇ ਫਿਰ ਆਪਾਂ ਹੋਰ ਲੈ ਆਵਾਂਗੇ।
ਚਲੋ ਫਿਰ ਕੇਰਾ ਇੰਨਾ ਕੁ ਪਾ ਲਓ, ਦੂਜਾ ਫਿਰ ਠਹਿਰ ਕੇ ਪਾਵਾਂਗੇ ਹਨਾ।
ਤੇ ਹੁਣ ਇੱਕ ਵਾਰੀ ਆਪਾਂ ਜਿਹੜੇ ਇਹ ਔਲੇ ਆ, ਇਹ ਆਪਾਂ ਉਬਲਦੇ ਧਰਤੇ, ਮਤਲਬ ਕਿ ਥੋੜੇ ਜਿਹੇ ਪੋਲੇ ਹੋ ਜਾਣਗੇ, ਫਿਰ ਜਿਹੜੀਆਂ ਇਹਦੀਆਂ ਗਿਟਕਾਂ ਨਾ ਉਹ ਕੱਢ ਦਾਂਗੇ ਆਪਾਂ ਬਾਹਰ।
ਹੂੰ। ਔਲੇ ਤਾਂ ਸੋਹਣੇ ਮੋਟੇ ਮੋਟੇ ਹਨਾ।
ਹਾਂ, ਤੇ ਬਾਕੀ ਜੀ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਵੀ ਅਚਾਰ ਕਿੱਦਾਂ ਦਾ ਪਾਇਆ ਸੀ।
ਠੀਕ। ਠੀਕ ਹੈ ਜੀ, ਓਕੇ ਜੀ।
ਜਿਹੜਾ ਆਪਣਾ ਅਚਾਰ ਆ ਨਾ, ਉਹਦੀ ਕੁਆਂਟੀਟੀ ਹੈਗੀ ਆ ਕਿਲੋ ਦੇ ਹਿਸਾਬ ਨਾਲ, ਠੀਕ ਆ? ਮਤਲਬ ਕਿ 1 ਕਿਲੋ ਲਈ ਸੀ ਮੈਂ ਔਲੇ, ਤੇ ਉਹਦੇ ਹਿਸਾਬ ਨਾਲ ਮੈਂ ਇਹ ਇੱਕ ਇੱਕ ਸਪੂਨ, ਜਿਵੇਂ ਦੇਖੋ ਕਾਲੀ ਮਿਰਚ ਹੋ ਗਈ ਹਨਾ, ਤੇ ਮੇਥੀ ਦਾਣਾ ਹੋ ਗਿਆ, ਸੌਂਫ ਹੋ ਗਈ, ਕਲੌਂਜੀ ਹੋ ਗਈ, ਤੇ ਇਹਨੂੰ ਕਹਿੰਦੇ ਹੈਗੇ, ਕੀ ਕਹਿੰਦੇ ਇਹਨੂੰ, ਅਜਵਾਇਣ।
ਅੱਛਾ। ਹੂੰ। ਅਜਮੈਨ।
ਇਹ ਚਾਰ ਪੰਜ ਚੀਜ਼ਾਂ ਲੈ ਲੈਣੀਆਂ ਤੇ ਇੱਕ ਆਪਾਂ ਵਿੱਚ ਪਾਵਾਂਗੇ ਹਿੰਗ ਥੋੜੀ ਜੀ।
ਅੱਛਾ।
ਇਹ ਹੁਣ ਮੇਰੇ ਤੋਂ ਖੁੱਲਦੀ ਨਹੀਂ ਪਈ,
ਖੋਲ ਲਾ ਨਹੁੰ ਕਾਹਦੇ ਵਾਸਤੇ ਰੱਖੇ ਏਡੇ ਏਡੇ?
ਨਹੁੰ ਕਿੱਥੇ ਮੇਰੇ?
ਕੱਟ ਤੇ ਆ ਗਏ ਉਰਲੇ ਹੱਥ ਦੇ।
ਤੇ ਵੈਸੇ ਤਾਂ ਪਤਾ ਕੀ ਹੈ, ਵੈਸੇ ਤਾਂ ਇਹ ਆਪਾਂ ਅਚਾਰ ਦੇ ਵਿੱਚ ਐਦਾਂ ਵੀ ਪਾ ਸਕਦੇ ਹਾਂ, ਪਰ ਆਪਾਂ ਕੀ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੀਸ ਲੈਣਾ।
ਅੱਛਾ। ਠੀਕ ਹੈ।
ਹੁਣ ਥੋੜਾ ਜਿਹਾ ਹੋਰ ਤਰੀਕੇ ਨਾਲ ਆਪਾਂ ਅਚਾਰ ਪਾਵਾਂਗੇ, ਠੀਕ ਆ?
ਚਲੋ।
ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠੀਆਂ ਨੂੰ ਪੀਸ ਲੈਣਾ। ਤੇ ਔਲੇ ਜਿਹੜੇ ਆਪਣੇ ਬਣੀ ਜਾਂਦੇ ਆ ਇੱਧਰ।
ਹਾਂ, ਉਹਦੇ ਤਾਂ ਆਵਾਜ਼ਾਂ ਆਈ ਜਾਂਦੀਆਂ ਹੋਈਆਂ ਉਬਲਦੇ ਨੇ।
ਹਾਂ, ਆਪਾਂ ਸਾਰੀਆਂ ਚੀਜ਼ਾਂ ਵਿੱਚ ਪਾ ਲਈਆਂ, ਠੀਕ ਹੈ, ਜੱਗ ਦੇ ਵਿੱਚ, ਤੇ ਇਹਨੂੰ ਆਪਾਂ ਮਿਕਸੀ ਲਾ ਕੇ ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਪੀਸ ਲਾਂਗੇ। ਤੇ ਉਹਨੇ ਆਪਾਂ ਦੇਖਦੇ ਹਾਂ ਆਪਣੇ ਜਿਹੜੇ ਔਲੇ ਆ, ਔਲੇ ਇੱਕ ਮਿੰਟ ਮੈਂ ਦੇਖਦੀ ਆ। ਹੁਣ ਆਪਾਂ ਦੇਖਦੇ ਆ ਵੀ ਔਲੇ ਜਿਹੜੇ ਉਹ ਬਣੇ ਆ ਕਿ ਨਹੀਂ ਬਣੇ ਹਜੇ। ਇਹ ਥੋੜਾ ਜਿਹਾ ਸੇਕਾ ਹੋਰ ਲੱਗੂਗਾ ਹਜੇ, ਠੀਕ ਆ।
ਐਡੀ ਛੇਤੀ ਕਾਹਦੇ ਬਣਨੇ ਕਿ ਬਣ ਹੂੰ।
ਉਹਨੇ ਆਪਾਂ ਕੀ ਕਰਦੇ ਆ, ਆ ਜਿਹੜਾ ਸਮਾਨ ਹੈ ਇਹ ਪੀਸ ਲੈਣੇ ਆ, ਹਨਾ। ਹੁਣ ਜਿਹੜਾ ਸਮਾਨ ਆ ਉਹ ਆਪਾਂ ਲੈਨੇ ਪੀਸ। ਇਹ ਪੀਸਣਾ ਨਾ ਜਮਾ ਮਿਕਸ ਨਹੀਂ ਕਰਨਾ, ਦੇਖੋ ਇਹ ਦਰਦੜਾ ਜਿਹਾ ਰੱਖਣਾ ਆਪਾਂ, ਠੀਕ ਆ। ਇਹਨੂੰ ਜ਼ਿਆਦਾ ਮਿਕਸ। ਹਾਂ ਹਾਂ, ਖੁਸ਼ਬੂ ਬੜੀ ਸੋਹਣੀ ਹੁੰਦੀ ਹੈ। ਔਲੇ ਆਪਣੇ ਬਣ ਗਏ ਆ ਤੇ ਹੁਣ ਆਪਾਂ ਨੂੰ ਬੰਦ ਕਰ ਦਿੰਦੇ ਆ।
ਲਓ ਵੀ ਮੈਡਮ ਅੱਜ ਬਣਾ ਰਹੀ ਆ ਔਲਿਆਂ ਦਾ ਅਚਾਰ, ਤੇ ਆਪਾਂ ਪਹਿਲਾਂ ਤੁਸੀਂ ਦੇਖ ਹੀ ਲਿਆ, ਤੇ ਹੁਣ ਔਲੇ ਆਪਾਂ ਬਾਹਰ ਲਿਆ ਕੇ ਮੰਜੇ ਤੇ ਵਿਹੜੇ ਦੇ ਵਿੱਚ, ਤੇ ਵਿੱਚੋਂ ਗਿੜਕਾਂ ਕੱਢ ਰਹੀ ਹੈ, ਤੇ ਆਪਾਂ ਥੋੜ੍ਹੀ ਕਰਾਉਣੇ ਨਾਲ ਹੈਲਪ ਤੇ ਗਿੜਕਾਂ ਕਢਵਾ ਦਈਏ, ਤੇ ਫਿਰ ਜਦੋਂ ਔਲਿਆਂ ਦਾ ਆਪਾਂ ਅਚਾਰ ਖਾਂਦੇ ਹਾਂ ਫਿਰ ਆਪਾਂ ਸਿੱਧੀਆਂ ਚੱਕ ਕੇ ਪੀਸ ਜਿਹੜੇ ਚੱਕ ਕੇ ਖਾ ਲਿਆ ਕਰਾਂਗੇ ਆਰਾਮ ਨਾਲ, ਠੀਕ ਹੈ।
ਕਈ ਲੋਕ ਪਤਾ ਕੀ ਕਰਦੇ ਆ, ਕਈ ਲੋਕ ਪਤਾ ਕੀ ਕਰਦੇ ਆ, ਕਈ ਜਿਹੜੇ ਅਚਾਰ ਬਣਾਉਂਦੇ ਆ ਨਾ, ਉਹ ਜਿਹੜੇ ਕਈ ਲੋਕ ਬਣਾਉਂਦੇ ਆ ਨਾ ਅਚਾਰ, ਉਹ ਗਿਟਕਾਂ ਨਹੀਂ ਕੱਢਦੇ, ਤੇ ਪਰ ਆਪਾਂ ਗਿਟਕਾਂ ਕੱਢ ਕੇ ਤੇ ਫੇਰ ਬਣਾਵਾਂਗੇ।
ਹੈਂ? ਹੂੰ ਹੂੰ ਕਿਵੇਂ? ਹਾਂ, ਆਪਾਂ ਨਵੇਂ ਤਰੀਕੇ ਨਾਲ ਹੀ ਬਣਾਓ ਵੀ, ਸਹੀ ਗੱਲ।
ਅੱਜ ਤੁਹਾਨੂੰ ਸਾਰਿਆਂ ਨੂੰ ਨਵਾਂ ਤਰੀਕਾ ਦਿਖਾਉਣੇ ਆ ਆਪਾਂ। ਚਲੋ ਕਢਾਓ ਤੁਸੀਂ ਵੀ।
ਮੈਂ ਵੀ ਕਢਾਵਾਂ ਹੁਣ।
ਹਾਂ, ਗਰਮ ਬਹੁਤ ਆ, ਹੱਥ ਹੁੱਥ ਨਾ ਸੜਾ ਲਿਓ।
ਅੱਛਾ, ਆ ਪੀਸ ਵੀ ਆਏ ਅੱਡੋ ਅੱਡ ਕਰ ਦੇਣਾ।
ਕੱਲੇ ਕੱਲੇ ਪੀਸ ਕਰਨੇ, ਕੱਲੇ ਕੱਲੇ ਪੀਸ ਕਰਨੇ ਆ।
ਠੀਕ। ਉਹ ਵੀ ਆਪਾਂ ਹੁਣ ਮੈਡਮ ਨਾਲ ਕਰਾ ਦਈਏ ਹੈਲਪ ਤੇ ਕਢਾ ਦਈਏ ਫਿਰ ਗਿੜਕਾਂ ਗੁੜਕਾਂ ਆਪਾਂ ਵੀ।
ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਵੀ ਅਚਾਰ ਖਾਣਾ ਮੇਰੇ ਨਾਲ ਜ਼ਿਆਦਾ ਤੇ ਤੁਸੀਂ ਮੇਰੇ ਨਾਲ ਹੈਲਪ ਕਰਾਓ। ਆ ਦੇਖੋ ਆਪਾਂ ਜਿਹੜੀਆਂ ਗਿਟਕਾਂ ਉਹ ਕੱਢ ਦੇਣੀਆਂ ਤੇ ਐਦਾਂ ਜਿਹੜੇ ਪੀਸ ਆ ਉਹ ਆਪਾਂ ਪੀਸ ਕਰ ਲੈਣੇ ਆ, ਠੀਕ ਆ।
ਸਹੀ ਗੱਲ। ਗਿੜਕਾਂ ਨੂੰ ਵਿੱਚ ਕਾਹਤੋਂ ਸੁੱਟੀ ਜਾਂਦੀ ਆ? ਅੱਡ ਫੇਰ ਔਖੀਆਂ ਹੋ ਜਾਣੀਆਂ ਕੱਢਣੀਆਂ।
ਕੋਈ ਨਹੀਂ, ਆਪਾਂ ਬਾਅਦ ਵਿੱਚ ਕੱਢ ਲਾਂਗੇ,
ਤੇ ਆਹ ਜਿਹੜਾ ਵਿੱਚ ਆਈ ਇੰਨਾ ਇੰਨਾ ਆਹ ਸਾਰਾ
ਇਹ ਵੀ ਆਪਾਂ ਸੈੱਟ ਕਰਾਂਗੇ। ਕੇਰਾਂ ਤੁਸੀਂ ਕੱਢ ਦਿਓ।
ਗਿੜਕਾਂ ਚੰਗੀ ਤਰ੍ਹਾਂ ਕੱਢ ਫਿਰ ਤੂੰ ਬਈ। ਆਪਾਂ ਜੀ ਜਿਹੜੀਆਂ ਔਲਿਆਂ ਦੀਆਂ ਗਿੜਕਾਂ ਫਿਰ ਸਾਰੀਆਂ ਕੱਢਤੀਆਂ ਜੀ ਬਾਹਰ ਮੈਡਮ ਨੇ, ਤੇ ਨਾਲ ਆਪਾਂ ਵੀ ਥੋੜ੍ਹੀ ਜਿਹੀ ਹੈਲਪ ਕਰਾਈ। ਤੇ ਆਹ ਦੇਖੋ ਸਾਰੀਆਂ ਫਿਰ ਪੀਸ ਪੀਸ ਰਹਿ ਗਏ ਇਕੱਲੇ, ਹਨਾ। ਹੁਣ ਦੇਖਦੇ ਆ ਮੈਡਮ ਅੱਗੇ ਕੀ ਕਰਦੀ ਹੈ।
ਹੁਣ ਆਪਾਂ ਵਿੱਚ ਕਰਦੇ ਆ ਸਾਰਾ ਕੁਝ ਮਿਕਸ।
ਹਾਂ, ਤੇ
ਹੁਣ ਆਪਾਂ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਜਿਹੜਾ ਕਰਾਂਗੇ ਗਰਮ, ਠੀਕ ਹੈ। ਗਰਮ ਕਿਉਂ ਕਰਾਂਗੇ? ਜਿਵੇਂ ਆਪਾਂ ਤੜਕਾ ਲਾਉਣੇ ਸਬਜ਼ੀ ਦੇ ਵਿੱਚ ਤੇ ਆਪਾਂ ਗਰਮ ਚੰਗੀ ਤਰ੍ਹਾਂ ਕਲਕਾ ਲੈਂਦੇ ਨਾ ਤੇਲ ਨੂੰ, ਉਵੇਂ ਚੰਗੀ ਤਰ੍ਹਾਂ ਕਲਕਾਉਣਾ ਤੇਲ। ਤੇ ਫੇਰ ਆਪਾਂ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਤੇਲ ਆਪਾਂ ਇੱਕ ਵਾਰੀ ਥੋੜਾ ਜਿਹਾ ਪਾਵਾਂਗੇ। ਕਿਉਂ ਪਾਵਾਂਗੇ ਥੋੜਾ ਜਿਹਾ? ਕਿਉਂਕਿ ਹਜੇ ਇੱਕ ਵਾਰੀ ਆਪਾਂ ਮਸਾਲੇ ਜਿਹੜੇ ਮਿਕਸ ਹੀ ਕਰਨੇ ਤੇ ਬਾਅਦ ਵਿੱਚ ਉੱਤੋਂ ਦੀ ਫੇਰ ਪਾਵਾਂਗੇ, ਠੀਕ ਹੈ। ਤੇਲ ਆਪਣਾ ਬਈ ਪੂਰੀ ਤਰ੍ਹਾਂ ਕਲਕ ਗਿਆ, ਠੀਕ ਆ। ਇਹਨੂੰ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਸ ਬਰਤਨ ਦੇ ਵਿੱਚ ਕੱਢ ਲੈਣਾ ਇਹਨੂੰ।
ਤੇਲ ਪਾ ਲਿਆ ਆਪਾਂ ਸਰੋਂ ਦਾ ਤੇ ਹੁਣ ਜਿਹੜਾ ਆਪਾਂ ਮਸਾਲਾ ਪੀਸਿਆ ਸੀਗਾ ਸਾਰਾ, ਆਹ ਦੇਖੋ, ਇਹਨੂੰ ਆਪਾਂ ਵਿੱਚ ਐਡ ਕਰ ਦੇਣਾ। ਦੇਖੋ, ਆਹ ਦੇਖੋ, ਤੇ ਇੱਕ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਹਿੰਗ, ਥੋੜੀ ਜਿਹੀ ਪਾਉਣੀ ਹੈ ਕਿਉਂਕਿ ਆਪਣਾ ਸਿਰਫ 1 ਕਿਲੋ ਹੀ ਔਲੇ ਆ, ਹਨਾ, ਬਸ ਇੰਨੀ ਕੁ ਪਾਉਣੀ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਅਚਾਰ ਦੇ ਵਿੱਚ ਹਮੇਸ਼ਾ ਜ਼ਿਆਦਾ ਰੱਖਣਾ ਚਾਹੀਦਾ ਕਿਉਂਕਿ ਅਚਾਰ ਨਾ ਜਿਹੜਾ ਖਰਾਬ ਨਹੀਂ ਹੁੰਦਾਗਾ। ਹੁਣ ਆਪਾਂ ਵਿੱਚ ਪਾਵਾਂਗੇ ਮਿਰਚਾਂ। ਸੰਧੂ ਸਾਹਿਬ ਤੋਂ ਮਿਰਚਾਂ ਮੈਂ ਦੂਜੀਆਂ ਮੰਗਾਈਆਂ ਸੀ ਜਿਨ੍ਹਾਂ ਦਾ ਕਲਰ ਜ਼ਿਆਦਾ ਹੁੰਦਾ ਤੇ ਕੌੜੀਆਂ ਹੁੰਦੀਆਂ ਘੱਟ, ਤੇ ਇਹਨਾਂ ਨੇ ਫਿਰ ਆਹ ਚੱਕ ਲਿਆਂਦੀਆਂ, ਚਲੋ ਕੋਈ ਨਹੀਂ। ਹੁਣ ਵਿੱਚ ਪਾਵਾਂਗੇ ਹਲਦੀ, ਹਲਦੀ ਪਾਵਾਂਗੇ ਆਪਾਂ ਥੋੜੀ, ਠੀਕ ਆ। ਆਹ ਤਾਂ ਜੀਰਾ ਮੇਰਾ ਪੀਸ ਕੇ ਰੱਖਿਆ, ਵੈਸੇ ਪਾ ਦਿੰਨੀ ਚਲੋ ਵਿੱਚ। ਲਓ ਜੀ, ਹੁਣ ਆਪਾਂ ਇਹਨੂੰ ਕਰ ਲੈਨੇ ਮਿਕਸ। ਖੁਸ਼ਬੂ ਬੜੀ ਸੋਹਣੀ ਆ ਰਹੀ ਅਚਾਰ ਦੀ। ਆਪਾਂ ਪਾਉਣ ਲੱਗੇ ਵਿੱਚ ਔਲੇ। ਹੁਣ ਕਰ ਦੇਣਾ ਚੰਗੀ ਤਰ੍ਹਾਂ ਮਿਕਸ। ਕਲਰ ਥੋੜਾ ਜਿਹਾ ਘੱਟ ਆਇਆ, ਹਲਦੀ ਹੋਰ ਪਾਉਣੀ ਪਊਗੀ। ਆਹਾ ਹਾ ਹਾ ਹਾ। ਦੇਖੋ, ਇੱਕ ਵਾਰੀ ਆਪਾਂ ਇਹਦੇ ਵਿੱਚ ਤੇਲ ਇੰਨਾ ਕੁ ਰੱਖਾਂਗੇ, ਇੱਕ ਦੋ ਦਿਨਾਂ ਬਾਅਦ ਆਪਾਂ ਤੇਲ ਇਹਨੂੰ ਇਹਦੇ ਵਿੱਚ ਹੋਰ ਪਾਵਾਂਗੇ।
ਹਾਂ।
ਲੈ ਬਈ, ਅਚਾਰ ਆ ਜਿਹੜਾ ਉਹ ਸਾਡਾ ਬਣ ਕੇ ਹੋ ਗਿਆ ਰੈਡੀ। ਦੇਖ ਸਕਦੇ ਹੋ ਤੁਸੀਂ ਅਚਾਰ ਆਪਣਾ, ਹਨਾ। ਤੇ ਸੱਚੀ ਸੰਧੂ ਸਾਹਿਬ ਅੱਖਾਂ ਖਾਈ ਜਾਂਦੀਆਂ ਅਚਾਰ ਨੂੰ, ਹੈਂ।
ਹਾਂਜੀ, ਬਹੁਤ ਵਧੀਆ ਬਣ ਗਿਆ ਵੀ ਇਹ ਤਾਂ।
ਦੇਖੋ,
ਕਮਾਲ ਹੋ ਗਈ ਵੀ ਕਮਾਲ। ਹਾਂ, ਮੇਰਾ ਤਾਂ ਜੀ ਕਰਦਾ ਹੁਣੇ ਹੀ ਖਾ ਲਾਂ।
ਤੇ ਹੁਣ ਇਹਨੂੰ ਆਪਾਂ ਇਸ ਡੱਬੇ ਦੇ ਵਿੱਚ ਕੱਢ ਦੇਣਾ ਤੇ ਇੱਕ ਦੋ ਦਿਨਾਂ ਬਾਅਦ ਇਹਦੇ ਵਿੱਚ ਫਿਰ ਤੇਲ ਪਾਵਾਂਗੇ ਤੇ ਖਾ ਤਾਂ ਭਾਵੇਂ ਤੁਸੀਂ ਅੱਜ ਹੀ ਸਕਦੇ ਇਹਨੂੰ, ਠੀਕ ਆ।
ਅੱਛਾ।
ਜਿਹੜਾ ਤੇਲ ਆ ਉਹ ਆਪਾਂ ਜੇ ਲੌਂਗ ਟਾਈਮ ਲਈ ਰੱਖਣਾ ਹੋਵੇ ਤਾਂ ਆਪਾਂ ਜ਼ਿਆਦਾ ਆਇਲ ਇਹਦੇ ਵਿੱਚ ਪਾ ਸਕਦੇ ਹਾਂ, ਠੀਕ ਆ। ਤੇ ਫਿਲਹਾਲ ਆਪਾਂ ਇੰਨਾ ਕੁ ਪਾਇਆ ਕਿਉਂਕਿ ਮਸਾਲਾ ਜਿਹੜਾ ਉਹ ਸਾਰਾ ਨਾਲ ਮਿਕਸ ਹੋ ਜੇ। ਦੇਖ ਸਕਦੇ ਹੋ, ਬਸ ਹੁਣ ਆਪਾਂ ਕੱਢਦੇ ਡੱਬੇ 'ਚ।
ਠੀਕ ਹੈ, ਬਹੁਤ ਵਧੀਆ। ਹਾਂ।
ਲੈ ਬਈ ਸੰਧੂ ਸਾਹਿਬ, ਤੁਹਾਡੇ ਵਾਸਤੇ ਹੋ ਗਿਆ ਅਚਾਰ ਰੈਡੀ।
ਤੁਸੀਂ ਔਲਿਆਂ ਦਾ ਅਚਾਰ ਜ਼ਿਆਦਾ ਖਾਂਦੇ ਆ ਨਾ?
ਸਹੀ ਗੱਲ ਆ ਵੀ, ਮੇਰਾ ਮਨਪਸੰਦ ਬਹੁਤ ਹੈ। ਤੇ ਮੈਨੂੰ ਇੱਕ ਹੋਰ ਹਾਸੇ ਵਾਲੀ ਗੱਲ ਆਈ ਯਾਦ, ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਔਲਿਆਂ ਦਾ ਅਚਾਰ ਪਾਉਂਦੇ ਸੀ ਜਿਹੜਾ ਗੋਲ ਹੀ ਸਾਰੇ ਔਲੇ ਦਾ ਹੀ, ਕਈ ਵਾਰ ਰੋਟੀ ਤੇ ਰੱਖਣਾ ਤੇ ਔਲਾ ਰੁੜ ਜਾਣਾ।
ਹੁਣ ਨਹੀਂ ਰੁੜਦਾ ਫਿਰ।
ਹਨਾ, ਤੇ ਔਲਾ ਰੁੜ ਕੇ ਉਹ ਭੱਜ ਜਾਣਾ।
ਹੁਣ ਔਲਾ ਰੁੜ ਕੇ ਦਿਖਾਵੇ ਹੈ।
ਬੜਾ ਜੱਬ ਹੁੰਦਾ।
ਲੈ ਬਈ, ਆਪਾਂ ਪਾਤਾ ਅਚਾਰ।
ਲਓ ਜੀ, ਸਹੀ ਗੱਲ ਹੈ।
ਫਿਲਹਾਲ ਅਸੀਂ ਪਾਇਆ ਥੋੜਾ ਜਿਹਾ ਹੀ ਅਚਾਰ ਤੇ ਪਰ ਵੇਖਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ। ਸ਼ਾਮ ਨੂੰ ਆਪਾਂ ਖਾ ਹੀ ਲੈਣਾ ਰੋਟੀ ਨਾਲ, ਠੀਕ ਆ? ਦੇਖੋ।
ਵਧੀਆ ਵੀ, ਬਹੁਤ ਵਧੀਆ ਲੱਗ ਰਿਹਾ ਪੀਸ।
ਸੋ ਬਈ ਅਸੀਂ ਔਲਿਆਂ ਦਾ ਅਚਾਰ ਪਾ ਲਿਆ ਤੇ ਤੁਸੀਂ ਵੀ ਜਲਦੀ ਜਲਦੀ ਸ਼ਹਿਰੋਂ ਲੈ ਕੇ ਆਓ ਔਲੇ ਤੇ ਪਾਓ ਅਚਾਰ, ਕਿਉਂਕਿ ਹੁਣ ਹੈਗੀ ਰੁੱਤ ਅਚਾਰ ਦੀ, ਔਲਿਆਂ ਦੇ ਅਚਾਰ ਦੀ। ਤੇ ਬਾਕੀ ਸਾਡੀ ਜਿਹੜੀ ਅੱਜ ਦੀ ਰੈਸਿਪੀ ਕਹਿ ਸਕਦੇ ਨੂੰ ਕੀ ਕਹਿ ਸਕਦੇ ਮੈਨੂੰ ਨਹੀਂ ਪਤਾ, ਤੇ ਤੁਹਾਨੂੰ ਕਿੱਦਾਂ ਦੀ ਲੱਗੀ, ਅਸੀਂ ਜਿਹੜਾ ਔਲਿਆਂ ਦਾ ਅਚਾਰ ਪਾਇਆ ਤੁਹਾਨੂੰ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਤੇ ਜਿਹਨੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਾਣੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। Bye bye.